ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਬੋਹਿਤ, ਕਲਯੁਗ ਕੇ ਰਹਿਬਰ, ਜੁਗੋ ਜੁਗ ਅਟਲ, ਹਾਲਤ ਪਲਤ ਦੇ ਰਾਖੇ, ਦੋ ਜਹਾਨ ਦੇ ਮਾਲਕ, ਰੱਬੀ ਨੂਰ ਇਲਾਹੀ ਜੋਤ, ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨੇ ਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪਤਿਆਂ ਦੀ ਪਤ, ਨਿਧਰਿਆਂ ਦੇ ਧਿਰ, ਚਵਰ ਤਖਤ ਦੇ ਮਾਲਕ, ਚਵਰ ਤਖਤ ਦੇ ਮਾਲਕ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਿੱਤਰ ਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਪੋ ਆਓ ਆਪਣਾ ਅਨਮੋਲ ਜੀਵਨ, ਅਨਮੋਲ ਸਵਾਸ ਤੇ ਅਨਮੋਲ ਜ਼ਿੰਦਗੀ ਦੀਆਂ ਘੜੀਆਂ ਨੂੰ ਸਫਲ ਬਣਾਉਣ ਵਾਸਤੇ ਸਤਿਗੁਰੂ ਜੀ ਦੇ ਲਾਈਏ ਜ਼ਿੰਦਗੀ ਲੇਖੇ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਪਵਿੱਤਰ ਬਾਬਾ ਸ਼ੇਖ ਫਰੀਦ ਜੀ ਦੇ ਸ਼ਲੋਕਾਂ ਦੀ ਵਿਚਾਰ ਕਥਾ ਲੜੀਵਾਰ ਆਪ ਜੀ ਸਰਵਨ ਕਰਦੇ ਆ ਰਹੇ ਹੋ। ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕੱਟੀ। ਜਿਹੜੀ ਰਸਨਾ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਸ਼ਲਾਘਾ ਤੇ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੀ, ਉਸ ਰਸਨਾ ਨੂੰ ਕੀ ਸਾੜਨਾ? ਤੇ ਸਤਿਗੁਰੂ ਜੀ ਕਹਿੰਦੇ ਤਿਲ ਤਿਲ ਰਾਈ ਰਾਈ ਕੱਟ ਦੇਣਾ ਚਾਹੀਦਾ।
ਗੰਨੇ ਦੇ ਥਾਂ ਉਸ ਰਸਨਾ ਨੂੰ, ਜੀਭ ਨੂੰ ਪੀੜ ਦੇਣਾ ਚਾਹੀਦਾ ਹੈ। ਲਵਾਓ ਹਾਜ਼ਰੀ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਸਤਨਾਮ ਸ੍ਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਉ ਢੁੰਢੇਂਦੀ ਸਜਣਾ ਸੱਜਣ ਮੈਂਡੈ ਨਾਲ। ਬਾਬਾ ਸ਼ੇਖ ਫਰੀਦ ਜੀ ਦੇ ਸ਼ਲੋਕਾਂ ਦੀ ਵਿਚਾਰ ਹੈ। ਬਾਬਾ ਸ਼ੇਖ ਫਰੀਦ ਜੀ ਫਰਮਾਨ ਕਰਦੇ ਨੇ, ਕਹਿੰਦੇ ਹੇ ਜੀਵਾ, ਹੇ ਜੀਵ ਰੂਪ ਇਸਤਰੀ ਤੇ ਪਤੀ ਰੂਪ ਪਰਮੇਸ਼ਰ ਕਹਿੰਦੇ ਨੇ, ਹਉ ਢੁੰਢੇਂਦੀ ਸੱਜਣਾ, ਕਿਤੇ ਉਹਨੂੰ ਸੱਜਣ ਆਖਦੇ ਨੇ, ਕਿਤੇ ਉਸ ਨੂੰ ਮਾਤਾ ਪਿਤਾ ਆਖਿਆ ਜਾਂਦਾ, ਕਿਸ ਦੇ ਉਸ ਨੂੰ ਦੀਨ ਦੁਨੀਆ ਦਾ ਮਾਲਕ ਕਹਿੰਦੇ ਨੇ, ਕਦੇ ਉਸ ਨੂੰ ਅਗਾਧ ਬੋਧ ਕਿਹਾ ਜਾਂਦਾ, ਸਾਡੀ ਪਕੜ, ਸਾਡੀ ਸੋਚ, ਸਾਡੀ ਸਮਝ ਤੋਂ ਪਰੇ, ਕਲਪਨਾ ਤੋਂ ਪਰੇ। ਤੇ ਕਦੇ ਉਸ ਨੂੰ ਜਿੰਦ ਦਾ ਖਸਮ ਕਿਹਾ ਜਾਂਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਬਾਬਾ ਫਰੀਦ ਜੀ ਕਹਿੰਦੇ ਹਉ ਢੂੰਢੇਂਦੀ ਸੱਜਣਾ, ਮੈਂ ਆਪਣੇ ਸੱਜਣ, ਆਪਣੇ ਮਿੱਤਰ, ਆਪਣੇ ਮਾਲਕ, ਆਪਣੇ ਪਿਤਾ ਉਸ ਜਿੰਦ ਦੇ ਖਸਮ ਨੂੰ ਭਾਲਦੀ ਸੀ, ਉਸ ਨੂੰ ਭਾਲਦੀ ਸੀ। ਹਉ ਢੂੰਢੇਂਦੀ ਸੱਜਣਾ ਸੱਜਣ ਮੈਂਡੇ ਨਾਲ, ਸੱਜਣ ਤਾਂ ਮੇਰੇ ਨਾਲ ਹੀ ਹੈ। ਜਿਵੇਂ ਆਪਾਂ ਇੱਕ ਦੂਜੇ ਦੇ ਸਾਹਮਣੇ ਬੈਠੇ ਹਾਂ, ਕੋਲੇ ਬੈਠੇ ਹਾਂ, ਇੱਕ ਦੂਜੇ ਨੂੰ ਦੇਖ ਰਹੇ ਹਾਂ। ਬਾਬਾ ਫਰੀਦ ਜੀ ਕਹਿੰਦੇ ਹੇ ਇਨਸਾਨ, ਹੇ ਜਗਿਆਸੂ, ਜਿਹੜੇ ਸੱਜਣ ਨੂੰ, ਜਿਹੜੇ ਮਿੱਤਰ ਨੂੰ, ਜਿਹੜੇ ਖਸਮ ਨੂੰ, ਜਿਹੜੇ ਮਾਲਕ ਨੂੰ, ਹੇ ਜੀਵ ਰੂਪ ਇਸਤਰੀ, ਜਿਹੜੇ ਪਤੀ ਪਰਮੇਸ਼ਰ ਨੂੰ ਤੂੰ ਬਾਹਰ ਭਾਲਦੀ ਆਂ, ਉਹ ਤੇਰੇ ਅੰਦਰ ਬੈਠਾ ਬੋਲੀ ਜਾਂਦਾ, ਦੇਖੀ ਜਾਂਦਾ, ਸੁਣੀ ਜਾਂਦਾ। ਤੇ ਸਤਿਗੁਰੂ ਜੀ ਇਸ ਗੱਲ ਦੀ ਸਮਝ ਕਿਵੇਂ ਆਵੇਗੀ? ਤੇ ਸਤਿਗੁਰੂ ਜੀ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਧਿਆਨ ਦੇਣਾ, ਜਿਵੇਂ ਇੱਕ ਉਜਾੜੀ ਇੱਜੜ ਵਾਲਾ, ਭੇਡਾਂ ਚਾਰਨ ਵਾਲਾ, ਉਸਨੇ ਕੀ ਕੀਤਾ, ਇੱਕ ਸ਼ੇਰਨੀ ਦਾ ਬੱਚਾ ਲੈ ਕੇ ਭੇਡਾਂ ਦੇ ਨਾਲ ਉਸ ਨੂੰ ਪਾਲ ਲਿਆ।
ਤੇ ਜਦੋਂ ਵੱਡਾ ਹੋਇਆ ਤੇ ਜਦੋਂ ਜੰਗਲ ਦੇ ਵਿੱਚੋਂ ਭੇਡਾਂ ਚਾਰਨ ਵਾਸਤੇ ਗਿਆ, ਉਸਨੇ ਸ਼ੇਰਨੀ ਤੇ ਸ਼ੇਰ ਨੇ ਦੇਖਿਆ ਵੀ ਸਾਡਾ ਬੱਚਾ ਭੇਡਾਂ ਦੇ ਵਗ ਦੇ ਵਿੱਚ ਫਿਰਦਾ। ਤੇ ਜੋ ਸ਼ੇਰਨੀ ਬੁੱਕੀ ਤੇ ਉਸਨੇ ਦੇਖਿਆ, ਆਓ ਸਾਹਮਣੇ ਮੇਰਾ ਮਾਂ ਪਿਓ ਬੈਠਾ ਤੇ ਮਨਾ ਤੂੰ ਭੇਡਾਂ ਦੇ ਵਗ ਦੇ ਵਿੱਚ ਤੁਰਿਆ ਫਿਰਦਾ। ਬਸ ਆਪਣੇ ਮਾਂ ਪਿਓ ਦੀ ਆਵਾਜ਼ ਪਛਾਣੀ ਤੇ ਉਹਨਾਂ ਦੇ ਨਾਲ ਮਿਲ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਾਨੂੰ ਮੈਸੇਜ ਇਹ ਮਿਲਦਾ ਕਿ ਹੇ ਇਨਸਾਨ, ਹੇ ਜਗਿਆਸੂ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਸਿੰਘ ਸ਼ੇਰ ਨੇ ਤੇ ਅਸੀਂ ਉਹਨਾਂ ਦੇ ਬੱਚੇ ਆਂ ਤੇ ਅਸੀਂ ਭੇਡਾਂ ਦੇ ਵਗ ਦੇ ਵਿੱਚ ਨਹੀਂ ਮਿਲਣਾ, ਅਸੀਂ ਗੁਰੂ ਦੇ ਨਾਲ ਜਾ ਕੇ ਮਿਲ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੰਸਾਰ ਹੈ ਜਿਹੜਾ ਵਗਦੀ ਨਿਆਈ ਹੈ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ ਮਨਾ, ਤੂੰ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀ ਜੋਤ ਹੈ। ਬਸ ਆਪਣੇ ਆਪ ਦੀ ਪਛਾਣ ਕਰਨੀ ਹੈ। ਮਨ ਖੋਜ ਰੋਜ਼, ਕਹਿੰਦੇ ਮਨਾ ਆਪਣੇ ਆਪ ਨੂੰ ਰੋਜ਼ਾਨਾ ਖੋਜ, ਨਾ ਫਿਰ ਪਰੇਸ਼ਾਨੀ, ਫਿਰ ਪਰੇਸ਼ਾਨੀ ਹੋਵੇਗੀ ਨਾ। ਹੁਣ ਇਸ ਗੱਲ ਦੀ ਸਮਝ ਆ ਗਈ ਨਾ ਵੀ ਹਉ ਢੂੰਢੇਂਦੀ ਸੱਜਣਾ, ਮੈਂ ਬਾਹਰ ਸੱਜਣ ਨੂੰ, ਆਪਣੇ ਮਿੱਤਰ ਨੂੰ, ਆਪਣੇ ਖਸਮ ਨੂੰ ਭਾਲਦੀ ਸੀ। ਸੱਜਣ ਮੈਂਡਾ ਨਾਲ, ਉਹ ਤਾਂ ਮੇਰੇ ਨਾਲ ਹੀ ਨੇ, ਉਹ ਤਾਂ ਮੇਰੇ ਵਿੱਚ ਹੀ ਨੇ। ਨਾਨਕ ਅਲਖ ਨਾ ਲਖੀਐ ਗੁਰਮੁਖ ਦੇ ਦਖਾਲ। ਮਨਮੁਖਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਕਿਹੜਾ ਕੋਈ ਦੇਖ ਰਿਹਾ। ਤੇ ਗੁਰੂ ਸਾਹਿਬ ਜੀ ਕਹਿੰਦੇ ਗੁਰਮੁਖ ਦੇ ਦਖਾਲ, ਗੁਰਮੁਖਾਂ ਨੂੰ ਇਸ ਗੱਲ ਨੂੰ ਸਮਝ ਆ ਗਈ ਹੈ। ਜਿਵੇਂ ਮਹਾਂਪੁਰਸ਼ ਨੇ ਦੋ ਕਬੂਤਰ ਦਿੱਤੇ, ਦੋਵਾਂ ਨੂੰ ਫੜਾ ਦਿੱਤੇ, ਜਿਹੜੇ ਸ਼ਿਸ਼ ਸੀ, ਜਿਹੜੇ ਦਾਸ ਸੀ, ਸੇਵਕਾਂ ਨੂੰ ਕਹਿਣ ਲੱਗੀ ਜਾਓ ਉੱਥੇ ਮਾਰ ਕੇ ਲਿਆਉਣੇ ਆ ਜਿੱਥੇ ਕੋਈ ਨਾ ਦੇਖਦਾ ਹੋਵੇ। ਤੇ ਜਿਹੜਾ ਉਹ ਸਤ ਸੰਗਤ ਕਰਦਾ ਸੀ ਉਸ ਗੱਲ ਨੂੰ ਉਸ ਦੀ ਸਮਝ ਸੀ। ਉਸਨੇ ਦੇਖਿਆ ਝਾੜੀਆਂ ਦੇ ਵਿੱਚ ਲੈ ਕੇ ਗਿਆ ਕਿ ਇੱਥੇ ਹੋਰ ਦਾ ਕੋਈ ਨਹੀਂ ਦੇਖਦਾ, ਉੱਤੋਂ ਰੱਬ ਦੇਖ ਰਿਹਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੂਜਾ ਝਾੜੀਆਂ ਦੇ ਵਿੱਚ ਲੈ ਕੇ ਗਿਆ, ਉਹਨੇ ਆਖਿਆ ਵੀ ਇੱਥੇ ਕੋਈ ਨਹੀਂ ਦੇਖਦਾ, ਮਨਮੁਖ ਹੈ। ਉਹਦੀ ਧੌਣ ਮਰੋੜੀ ਮਾਰ ਕੇ ਲਿਆਇਆ। ਤੇ ਮਹਾਂਪੁਰਸ਼ਾਂ ਨੇ, ਗੁਰੂ ਨੇ ਪੁੱਛਿਆ, ਹਾਂ ਭਾਈ? ਕਹਿੰਦਾ ਮਹਾਰਾਜ ਮੈਂ ਗਿਆ, ਹੋਰ ਤਾਂ ਕੋਈ ਨਹੀਂ ਦੇਖਦਾ ਸੀ, ਉੱਤੋਂ ਰੱਬ ਦੇਖ ਰਿਹਾ ਸੀ, ਇਸ ਕਰਕੇ ਮੈਂ ਨਹੀਂ ਮਾਰਿਆ।
ਦੂਜੇ ਨੂੰ ਪੁੱਛਿਆ, ਕਹਿੰਦਾ ਮਹਾਰਾਜ ਮੈਂ ਇਹੋ ਜਿਹੀਆਂ ਝਾੜੀਆਂ ਦੇ ਵਿੱਚ ਲੈ ਕੇ ਗਿਆ, ਉੱਥੇ ਕੋਈ ਵੀ ਜੀਵ ਨਹੀਂ ਬੋਲਦਾ ਸੀ, ਦੇਖਦਾ ਸੀ। ਮੈਂ ਇਸ ਦੀ ਧੌਲ ਮਰੋੜ ਕੇ ਆਪ ਜੀ ਦਾ ਹੁਕਮ ਮੰਨਿਆ, ਮਾਰ ਲਿਆਂਦਾ। ਗੁਰੂ ਸਾਹਿਬ ਜੀ ਕਹਿੰਦੇ ਬਸ ਇਸੇ ਗੱਲ ਦੀ ਸਮਝ ਆਉਣੀ ਚਾਹੀਦੀ ਹੈ ਕਿ ਦੁਨੀਆ ਦੇ ਲੋਕਾਂ ਤੋਂ ਲੁਕਾ ਸਕਦਾ ਪਰ ਉਸ ਪਰਮਾਤਮਾ ਤੋਂ ਨਹੀਂ ਲੁਕਾ ਸਕਦਾ। ਆ ਜਿਹੜੇ ਗੁਰੂ ਘਰ ਦੇ ਵਿੱਚ ਕੈਮਰੇ ਲੱਗੇ ਆ, ਦੁਕਾਨਾਂ ਦੇ ਘਰਾਂ ਦੇ ਵਿੱਚ ਕੈਮਰੇ ਲੱਗੇ ਆ, ਸਾਡੇ ਤਨ ਨੂੰ ਦਿਖਾ ਸਕਦੇ ਆ, ਪਰ ਗੁਰੂ ਨਾਨਕ ਦਾ ਕੈਮਰਾ ਇਹੋ ਜਿਹਾ ਲੱਗਿਆ, ਘਟ ਘਟ ਕੇ ਅੰਤਰ ਕੀ ਜਾਣਦਾ, ਭਲੇ ਬੁਰੇ ਕੀ ਪੀਰ ਪਛਾਣਦਾ। ਉਹ ਬਾਹਰ ਦੇ ਢਾਂਚੇ ਨੂੰ ਬਣਾਉਣ ਵਾਲੇ ਨੂੰ ਉਹ ਜਾਣਦਾ, ਅੰਦਰ ਦਾ ਜਿਹੜਾ ਢਾਂਚਾ ਬਣਾਇਆ ਉਹ ਜਾਣਦਾ, ਤੇ ਫੁਰਨੇ ਬਣਾਉਣ ਵਾਲਾ ਤੇ ਫੁਰਨ ਵਾਲੇ ਨੂੰ ਵੀ ਉਹ ਜਾਣਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸ ਗੱਲ ਦੀ ਸਮਝ ਆ ਗਈ ਹੈ ਕਿ ਹੇ ਇਨਸਾਨ, ਹੇ ਜਗਿਆਸੂ, ਤੂੰ ਨੇਕੀ ਕਰ, ਭਲਾਈ ਦੇ ਕਰਮ ਕਰ, ਧਰਮ ਦੇ ਕੰਮ ਕਰ, ਪੁੰਨ ਦਾਨ ਕਰ, ਦੁਨੀਆ ਦੇ ਭਲੇ ਕਰਨ ਵਾਸਤੇ ਆਏ ਆ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਨ ਪਾਈ ਹੈ। ਅਸਲੀ ਮਨੋਰਥ ਇਸ ਮਨੁੱਖ ਦਾ ਇਹੀ ਹੈ ਕਿ ਦੁਨੀਆ ਦੇ ਵਿੱਚ ਆ ਕੇ ਕਿਸੇ ਦਾ ਭਲਾ ਹੋ ਜੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹੀ ਗੱਲ ਦੀ ਆਪਾਂ ਨੂੰ ਸਮਝ ਦੇ ਰਹੇ ਨੇ ਗੁਰਮੁਖ ਦੇ ਦਿਖਾਲ। ਗੁਰਮੁਖਾਂ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਤੇ ਮਨਮੁਖਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਈ। ਇਸੇ ਕਰਕੇ ਗਰੀਬਾਂ ਦਾ ਗਲਾ ਘੁੱਟਦੇ ਆ। ਹੰਸਾ ਵੇਖ ਤਰੰਦਿਆਂ ਬੱਗਾ ਆਇਆ ਚਾਉ। ਕਹਿੰਦੇ ਹੰਸਾਂ ਨੂੰ ਵੇਖ ਕੇ ਤੁਰਦਿਆਂ ਨੂੰ ਤੇ ਬਗਲਾਂ ਨੂੰ ਵੀ ਚਾਅ ਚੜ੍ਹ ਗਿਆ ਵੀ ਅਸੀਂ ਵੀ ਬਗਲਿਆਂ ਵਰਗੇ ਹੋ ਜਾਈਏ। ਧਿਆਨ ਦੇਣਾ ਇੱਥੇ ਕਿ ਗੁਰਮੁਖਾਂ ਨੂੰ, ਸੰਤਾਂ ਨੂੰ, ਫਕੀਰਾਂ ਨੂੰ ਵੇਖ ਕੇ ਮਨਮੁਖਾਂ ਨੂੰ ਵੀ ਚਾਅ ਹੋ ਗਿਆ ਵੀ ਆਪਾਂ ਵੀ ਫਕੀਰ ਬਣ ਜਾਈਏ, ਆਪਾਂ ਵੀ ਸਿੱਖ ਬਣ ਜਾਈਏ, ਆਪਾਂ ਵੀ ਖਾਲਸੇ ਬਣ ਜਾਈਏ, ਆਪਾਂ ਵੀ ਭਗਤ ਬਣ ਜਾਈਏ, ਆਪਾਂ ਵੀ ਸੰਤ ਬਣ ਜਾਈਏ। ਹੰਸਾ ਵੇਖ ਤਰੰਦਿਆ ਬੱਗਾ ਆਇਆ ਚਾਉ। ਬੱਗਾ ਕਹਿੰਦੇ ਨੇ ਬਗਲੇ ਨੂੰ, ਕਹਿੰਦੇ ਉਹਨੂੰ ਵੀ ਚਾਅ ਆਇਆ। ਡੁੱਬ ਮੋਏ ਬਗ ਬਪੜੇ ਸਿਰ ਤਲ ਉੱਪਰ ਪਾਉ। ਜਦੋਂ ਉਹਨਾਂ ਨੇ ਦੇਖਿਆ ਕਿ ਹੰਸ ਸਰੋਵਰ ਦੇ ਵਿੱਚ, ਮਾਨ ਸਰੋਵਰ ਦੇ ਵਿੱਚ ਚੁੱਭੀਆਂ ਲਾਉਂਦੇ ਨੇ, ਤੇ ਕਿਉਂ ਨਾ ਹੋਵੇ ਮਨਾ ਆਪਾਂ ਵੀ ਇਸ ਵਿੱਚ ਚੁੱਭੀ ਲਾਈਏ। ਪਰ ਭਗਤ ਜੀ ਕਹਿੰਦੇ ਡੁੱਬ ਮੋਏ ਬਗ ਬਪੜੇ ਸਿਰ ਤਲ ਉੱਪਰ ਪਾਓ। ਕਹਿੰਦੇ ਉਹਨਾਂ ਨੂੰ ਕੀ ਹੋਇਆ, ਜਦੋਂ ਬਗਲਿਆਂ ਨੂੰ, ਹੰਸਾਂ ਨੂੰ ਵੇਖ ਕੇ ਬਗਲਿਆਂ ਨੇ ਛਾਲ ਮਾਰੀ ਸਰੋਵਰ ਦੇ ਵਿੱਚ, ਮਾਨ ਸਰੋਵਰ ਦੇ ਵਿੱਚ, ਉਹਨਾਂ ਦੇ ਸਿਰ ਥੱਲੇ ਹੋ ਗਏ ਤੇ ਪੈਰ ਲੱਤਾਂ ਉੱਪਰ ਨੂੰ ਹੋ ਗਈਆਂ। ਗੱਜ ਕੇ ਆਖੋ ਸਤਨਾਮ ਸ੍ਰੀ। ਭਾਵ ਸਮਝ ਲੈਣਾ ਇਹਦਾ। ਇਹਦਾ ਭਾਵ ਅੰਦਰਲਾ ਇਹ ਹੈ ਕਿ ਹੇ ਇਨਸਾਨ, ਤੂੰ ਖੰਡੇ ਬਾਟੇ ਦੀ ਪੌਲ ਲੈ ਲਈ ਆ, ਅੰਮ੍ਰਿਤ ਛਕ ਲਿਆ। ਜਦੋਂ ਕਿਸੇ ਨੂੰ ਦੇਖਿਆ ਸ਼ਰਾਬ ਪੀਂਦੇ ਨੂੰ, ਮੀਟ ਖਾਂਦੇ ਨੂੰ, ਜਾਨ ਨਿਕਲ ਗਈ ਗਾਤਰਾ ਲਾਹ ਕੇ ਤੇ ਉਹਨਾਂ ਬਗਲਿਆਂ ਦੇ ਵਿੱਚ ਰਲ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਦੇਖੋ ਦੇਖੀ ਦੀ ਸਿੱਖੀ ਧਾਰਨ ਤਾਂ ਕਰ ਲਈ, ਪਰ ਉਹ ਸਿੱਖੀ ਦੇ ਕਾਨੂੰਨ ਦੇ ਉੱਤੇ, ਸਿਧਾਂਤਾਂ ਦੇ ਉੱਤੇ, ਮਰਿਆਦਾ ਉੱਤੇ ਨਹੀਂ ਚੱਲਿਆ ਗਿਆ। ਧਿਆਨ ਦੇਣਾ, ਬਾਹਰਲੇ ਹਵਾਲੇ ਹੁੰਦੇ, ਗੱਲ ਅੰਦਰ ਦੀ ਹੁੰਦੀ ਹੈ। ਮੈਂ ਜਾਣਿਆ ਵੱਡ ਹੰਸ ਹੈ ਤਾਂ ਮੈਂ ਕੀਤਾ ਸੰਗ। ਬਾਬਾ ਫਰੀਦ ਜੀ ਕਹਿੰਦੇ ਮੈਂ ਤਾਂ ਦੇਖਿਆ ਸੀ ਵੀ ਜਿਹੜਾ ਇਹ ਮਨੁੱਖ ਜਗਿਆਸੂ ਹੈ, ਇਹ ਹੰਸ ਹੈ ਤੇ ਹੰਸਾਂ ਦਾ ਹੀਰਾ ਮੋਤੀ ਚੁਗਣਾ ਹੁੰਦਾ, ਤੇ ਇਸੇ ਤਰ੍ਹਾਂ ਗੁਰਮੁਖਾਂ ਦਾ ਹੀਰਾ ਤੇ ਮੋਤੀ ਚੁਗਣਾ ਹੁੰਦਾ। ਤੇ ਬਾਬਾ ਜੀ ਕਹਿੰਦੇ ਮੈਂ ਸਮਝ ਲਿਆ ਵੀ ਇਹ ਤਾਂ ਪੂਰਨ ਸੰਤ ਹੈ, ਇਹ ਤਾਂ ਬ੍ਰਹਮ ਗਿਆਨੀ ਹੈ, ਇਹ ਤਾਂ ਉੱਚ ਚੋਟੀ ਦਾ ਫਕੀਰ ਹੈ, ਇਹ ਰੱਬ ਦਾ ਬੰਦਾ, ਰੱਬ ਨੂੰ ਜਾਣਨ ਵਾਲਾ ਹੈ, ਤੇ ਮੈਂ ਇਹਦੇ ਲੜ ਲੱਗ ਜਾਵਾਂ। ਅਸੀਂ ਭਗਤ ਨਾਮਦੇਵ ਨੂੰ ਛੱਡ ਕੇ, ਭਗਤ ਰਵਿਦਾਸ ਨੂੰ ਛੱਡ ਕੇ, ਰੰਗਰੇਟਾ ਗੁਰੂ ਕਾ ਬੇਟਾ ਬਾਬਾ ਜੀਵਨ ਸਿੰਘ ਨੂੰ ਛੱਡ ਕੇ, ਧੰਨੇ ਜੱਟ ਵਰਗਿਆਂ ਨੂੰ ਛੱਡ ਕੇ, ਇਹ ਸ਼੍ਰੋਮਣੀ ਭਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਦਰਾਂ ਭਗਤ ਬੈਠੇ ਨੇ। ਛੇ ਗੁਰੂਆਂ ਦੀ ਬਾਣੀ ਹੈ, ਗਿਆਰਾਂ ਭੱਟਾਂ ਦੀ ਬਾਣੀ ਹੈ, ਚਾਰ ਸਿੱਖਾਂ ਦੀ ਬਾਣੀ ਹੈ। ਹੰਸਾਂ ਨੂੰ ਛੱਡ ਕੇ ਬਗਲਾਂ ਦੀ ਕਨਾਤ ਉਹਨਾਂ ਦੇ ਪਿੱਛੇ ਲੱਗੀ ਹੋਈ ਹੈ, ਭੇਡਾਂ ਦੇ ਵਗ ਦੇ ਵਿੱਚ ਵੜੀ ਜਾਂਦੀ ਹੈ। ਤੇ ਪਰ ਬਾਬਾ ਜੀ ਕਹਿੰਦੇ ਮੈਂ ਜਾਣਿਆ ਵੱਡ ਹੰਸ ਹੈ, ਤੇ ਮੈਂ ਤਾਂ ਸਮਝਿਆ ਸੀ ਵੀ ਤਾਂ ਹੰਸ ਹੈ, ਇਹ ਤਾਂ ਕੋਈ ਬਹੁਤ ਵੱਡੀ ਆਤਮਾ ਹੈ ਤੇ ਬਹੁਤ ਵੱਡਾ ਭਗਤ ਹੈ। ਤਾਂ ਮੈਂ ਕੀਤਾ ਸੰਗ, ਤਾਂ ਹੀ ਤਾਂ ਮੈਂ ਇਹਦਾ ਸੰਗ ਕੀਤਾ ਸੀ, ਆਪਣਿਆਂ ਨੂੰ ਛੱਡ ਕੇ ਉਹਨਾਂ ਦਾ ਸੰਗ ਕੀਤਾ। ਜੇ ਜਾਣਾ ਬਗ ਬੱਪੜਾ ਜਨਮ ਨ ਭੇੜੀ ਅੰਗ। ਜੇ ਮੈਨੂੰ ਪਤਾ ਹੁੰਦਾ ਇਹਦੀਆਂ ਕਰਤੂਤਾਂ ਦੇ, ਇਹਦੇ ਲੱਛਣਾਂ ਦਾ, ਇਹਦੇ ਕਰਤੱਵਾਂ ਦਾ, ਇਹਦੇ ਪਾਪਾਂ ਦਾ, ਮੈਂ ਕਦੇ ਵੀ ਇਹਦਾ ਸੰਗ ਨਹੀਂ ਕਰਨਾ ਸੀ। ਗੱਜ ਕੇ ਆਖੋ ਸਤਨਾਮ ਸ੍ਰੀ। ਅਬ ਪਛਤਾਏ ਕਿਆ ਹੁਆ ਜਬ ਚਿੜੀਆਂ ਚੁਗੀਆਂ ਖੇਤ। ਹੁਣ ਪਛਤਾਉਣ ਦਾ ਕੀ ਫਾਇਦਾ ਜਦੋਂ ਸਾਰੀ ਜ਼ਿੰਦਗੀ ਆਜੂ ਉਹਨਾਂ ਦੇ ਪਿੱਛੇ ਲਾ ਕੇ ਕੱਢ ਦਿੱਤੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਪੜ੍ਹਿਆ ਕਰੋ, ਭਗਤਾਂ ਦਾ ਜੀਵਨ ਪੜ੍ਹਿਆ ਕਰੋ, ਗੁਰੂਆਂ ਦਾ ਜੀਵਨ ਪੜ੍ਹਿਆ ਕਰੋ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਉਹਨਾਂ ਦਾ ਜੀਵਨ ਪੜ੍ਹਿਆ ਕਰੋ, ਉਹਨਾਂ ਹੰਸਾਂ ਦਾ ਜੀਵਨ ਪੜ੍ਹਿਆ ਕਰੋ, ਤੇ ਜਿਨ੍ਹਾਂ ਦੇ ਪਿੱਛੇ ਜਾਂਦੇ ਹੋ ਉਹਨਾਂ ਦਾ ਪਿਛੋਕੜ ਦੇਖਿਆ ਕਰੋ, ਸਮਝ ਸੋਚ ਕੇ ਪੈਰ ਧਰਿਆ ਕਰੋ, ਫੇਰ ਮਨੁੱਖਾ ਜਨਮ ਨਹੀਂ ਮਿਲਣਾ।
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਨਾ ਉਹਨਾਂ ਵਰਗਾ ਕੋਈ ਹੋਇਆ ਤੇ ਨਾ ਹੈ ਤੇ ਨਾ ਹੋਣਾ ਜ਼ਿੰਦਗੀ ਦੇ ਵਿੱਚ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੇ ਕੋਈ ਇਹੋ ਜਿਹੀਆਂ ਕੁਰਬਾਨੀਆਂ ਕਰਨ ਵਾਲਾ ਕੋਈ ਮਿਲਦਾ ਹੈ, ਦਾਸ ਨੂੰ ਵੀ ਦੱਸ ਦਿਓ, ਦਾਸ ਵੀ ਤੁਹਾਡੇ ਨਾਲ ਚੱਲੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਆ ਹੰਸ ਕਿਆ ਬਗਲਾ ਜਾਂ ਕੋ ਨਜ਼ਰ ਕਰੇ। ਧਿਆਨ ਦੇਣਾ ਇੱਥੇ ਫੇਰ ਗੱਲ ਸਮਝ ਸਮਝਣ ਵਾਲੀ ਹੈ। ਕਿਆ ਹੰਸ ਕਿਆ ਬਗਲਾ, ਕਿਆ ਹੰਸ ਹੈ ਕਿਆ ਬਗਲਾ ਜਾਂ ਕੋ ਨਜ਼ਰ ਕਰੇ। ਭਲਾਂ ਦੀ ਉਹ ਹੰਸ ਹੋਵੇ ਤੇ ਭਲਾਂ ਦੀ ਹੋਵੇ ਬਗਲਾ। ਜੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਹ ਬੋਧ ਦੀ ਨਜ਼ਰ ਦੇ ਵਿੱਚ ਆ ਜੇ, ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ, ਜੇ ਉਸ ਨੂੰ ਭਾ ਜਾਵੇ, ਚੰਗਾ ਲੱਗ ਜੇ, ਤੇ ਉਹ ਕਾਂ ਨੂੰ ਵੀ ਹੰਸ ਬਣਾ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਭਾਵ ਜੇ ਉਹਨੂੰ ਚੰਗਾ ਲੱਗਦੇ, ਜਿਹਦੇ ਬੰਦੇ ਦੀ ਬਗ ਬੰਦੇ ਦੀ ਉੱਲੂ ਵਾਲੀ ਬਿਰਤੀ ਹੈ, ਘੋਗੜ ਵਾਲੀ ਬਿਰਤੀ ਹੈ, ਸੱਪ ਵਾਲੀ ਬਿਰਤੀ ਹੈ, ਪਸ਼ੂਆਂ ਵਾਲੀ ਬਿਰਤੀ ਹੈ ਤੇ ਬਗਲੇ ਵਾਲੀ ਜਾਂ ਕਾਂ ਵਾਲੀ ਬਿਰਤੀ ਹੈ, ਤੇ ਸਤ ਸੰਗਤ ਵਿੱਚ ਆ ਕੇ ਉਹ ਵੀ ਹੰਸ ਬਣ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ ਗਲੀਆਂ ਨਾਲੀਆਂ ਟੋਭਿਆਂ ਦਾ ਪਾਣੀ ਸੁਰਸਰੀ ਸੁਰਸਰੀ ਮਿਲਤ ਪਵਿੱਤਰ ਪਾਵਨ ਹੋ ਜਾਵੇ, ਜਿਵੇਂ ਮੂਸਲਾਧਾਰ ਬਾਰਿਸ਼ ਹੁੰਦੀ ਹੈ, ਗਲੀਆਂ ਨਾਲਿਆਂ ਟੋਭਿਆਂ ਛੱਪੜਾਂ ਦਾ ਪਾਣੀ ਨਿਕਲ ਕੇ ਸਵੱਛ ਪੈ ਜਾਂਦਾ ਹੈ। ਜਿਵੇਂ ਜਿਵੇਂ ਸਤ ਸੰਗਤ ਵਿੱਚ ਆਵਾਂਗੇ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਮਨ ਗੁਰੂ ਦੇ ਸ਼ਬਦ ਦੀ ਵਿਚਾਰ ਕਥਾ ਸੁਣੇਗਾ, ਇਹ ਗੰਦਗੀ ਵਾਲਾ, ਮੁਸ਼ਕ ਵਾਲਾ, ਬਦਬੂ ਵਾਲਾ, ਭੈੜੇ ਕਰਮਾਂ ਵਾਲਾ, ਭੈੜੀ ਸੰਗਤ ਵਾਲਾ ਉਹ ਅੰਦਰੋਂ ਨਿਕਲੀ ਜਾਵੇਗਾ ਤੇ ਸ਼ੁੱਧ ਸਵੱਛ ਪਾਣੀ ਜਲ ਪਵੇਗਾ ਗਿਆਨ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਈ ਚਲੋ ਮੇਰੇ ਪਾਤਸ਼ਾਹ ਕੀ ਕਹਿੰਦੇ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ। ਭਗਤ ਕਬੀਰ ਜੀ, ਬਾਬਾ ਫਰੀਦ ਜੀ ਕਹਿੰਦੇ ਨੇ ਸਰਵਰ ਪੰਖੀ ਹੇਕੜੋ, ਕਹਿੰਦੇ ਸਰਵਰ ਸੰਸਾਰ ਸਮੁੰਦਰ ਦੇ ਵਿੱਚ ਮੈਂ ਕੱਲਾ ਪੰਛੀ ਜੀਵ ਹਾਂ। ਫਾਹੀ ਵਾਲ ਪਚਾਸ, ਕਹਿੰਦੇ ਮੈਨੂੰ ਫੜਨ ਵਾਲੇ ਪੰਜਾਹ ਸ਼ਿਕਾਰੀ ਨੇ। ਧਿਆਨ ਦੇਣਾ, ਸ਼ਿਕਾਰ ਇੱਕ ਹੋਵੇ ਤੇ ਸ਼ਿਕਾਰੀ ਪੰਜਾਹ ਹੋਣ ਤੇ ਫਿਰ ਉਸ ਨੂੰ ਕਿਵੇਂ ਬਚਾਇਆ ਜਾਵੇਗਾ? ਹੇ ਪਰਿਪੂਰਨ ਪਰਮੇਸ਼ਰ ਵਾਹਿਗੁਰੂ, ਇਹ ਸੰਸਾਰ ਸਮੁੰਦਰ ਹੈ, ਇਹ ਸੰਸਾਰ ਇੱਕ ਬਹੁਤ ਸੰਘਣਾ ਜੰਗਲ ਹੈ। ਮੈਂ ਕੱਲਾ ਪੰਛੀ ਇੱਥੇ ਆਇਆ ਇਸ ਸੰਸਾਰ ਦੇ ਅੰਦਰ, ਤੇ ਮੈਨੂੰ ਫੜਨ ਵਾਲੇ ਕੁੱਤੇ ਬਹੁਤ ਨੇ। ਕਾਮ ਕ੍ਰੋਧ ਅਰ ਲੋਭ ਮੋਹ ਹੰਕਾਰ, ਰਜੋ ਗੁਣੀ ਤਮੋ ਗੁਣੀ ਸਤੋ ਗੁਣੀ, ਤੇ ਜਿੰਨੇ ਵੀ ਸੰਸਾਰ ਦੇ ਮਾਇਆ ਦੇ ਰੰਗ ਨੇ, ਇਹ ਸਾਰੇ ਸ਼ਿਕਾਰੀ ਨੇ, ਤੇ ਮੈਂ ਕੱਲਾ ਪੰਛੀ ਆਂ, ਤੇ ਮੈਨੂੰ ਇੱਥੋਂ ਬਚਾਉਣਾ ਕਰੋ। ਇਹ ਤਨ ਲਹਿਰੀ ਗੱਡ ਥੀਆ, ਜਿਹੜੀ ਇਹ ਮੋਹ ਤੇ ਮਾਇਆ ਦੀ ਇਹ ਲਹਿਰ ਆਉਂਦੀ ਹੈ, ਸੱਚੇ ਤੇਰੀ ਆਸ। ਇਹਨਾਂ ਲਹਿਰਾਂ ਦੇ ਵਿੱਚੋਂ ਮਾਲਕਾ ਜਿਹੜੇ ਕਾਮ ਦੀ ਲਹਿਰ ਆਉਂਦੀ ਹੈ, ਲੋਭ ਦੀ ਲਹਿਰ ਆਉਂਦੀ ਹੈ, ਮਾਨ ਤੇ ਹੰਕਾਰ ਦੀ ਲਹਿਰ ਆਉਂਦੀ ਹੈ, ਜਾਤ ਪਾਤ ਦੀ ਲਹਿਰ ਆਉਂਦੀ ਹੈ, ਊਚ ਨੀਚ ਦੀ ਲਹਿਰ ਆਉਂਦੀ ਹੈ, ਇਹ ਡੰਕੇ ਵੱਜਦੇ ਨੇ, ਤੇ ਕਿਰਪਾ ਕਰਕੇ ਇਸ ਮੋਹ ਦੀ ਲਹਿਰ ਦੇ ਵਿੱਚੋਂ ਮੈਨੂੰ ਆਪ ਬਚਾਉਣੀ ਕਰੋ, ਤੇ ਨਹੀਂ ਤਾਂ ਫਿਰ ਜਿਵੇਂ ਸਮੁੰਦਰ ਦੀ ਲਹਿਰ ਰੋੜ ਕੇ ਲੈ ਜਾਂਦੀ ਹੈ, ਤੇ ਇਹ ਵੀ ਸੰਸਾਰ ਦੀ ਮੋਹ ਵਾਲੇ ਤੇ ਕਾਮ ਵਾਲੀ ਵੀ ਲਹਿਰ ਕਿਤੇ ਮੈਨੂੰ ਡੋਬ ਲੈ ਵਾਹਿਗੁਰੂ ਰੋੜ ਕੇ ਨਾ ਲੈ ਜੇ, ਭਾਵ ਮੇਰਾ ਜਸ ਸਤ ਨਾ ਟੱਪ ਵੀ ਟੁੱਟ ਜਾਵੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਵਨ ਸੋ ਅੱਖਰ ਕਵਨ ਗੁਣ ਕਵਨ ਸੋ ਮਣੀਆਂ ਮੰਤ। ਧਿਆਨ ਦੇਣਾ, ਸਹੇਲੀ ਸਹੇਲੀ ਤੋਂ ਪੁੱਛਦੀ ਹੈ। ਕੌਣ? ਇਸਤਰੀ ਇਸਤਰੀ ਤੋਂ ਪੁੱਛਦੀ ਹੈ। ਜੀਵ ਰੂਪ ਇਸਤਰੀ ਇਸਤਰੀ ਦੇ ਨਾਲ, ਸਤਸੰਗੀ ਦੇ ਨਾਲ, ਗੁਰੂ ਦੇ ਨਾਲ, ਸੰਤ ਦੇ ਨਾਲ, ਫਕੀਰ ਦੇ ਨਾਲ, ਗੁਰੂ ਤੋਂ ਇਹ ਸਵਾਲ ਪੁੱਛਦੀ ਹੈ। ਕਿਹੜਾ? ਕਵਨ ਸੋ ਅੱਖਰ, ਉਹ ਕਿਹੜੇ ਅੱਖਰ ਨੇ? ਕਵਨ ਗੁਣ, ਉਹ ਕਿਹੜੇ ਗੁਣ ਨੇ? ਕਵਨ ਸੋ ਮਣੀਆਂ ਮੰਤ, ਜਿਹੜਾ ਮੇਰਾ ਮਣੀਆਂ ਮਨ ਮੰਨ ਜਾਵੇ। ਮੰਤ ਕਹਿੰਦੇ ਨੇ ਮੇਰੇ ਪਰਮੇਸ਼ਰ ਨੂੰ, ਤੇ ਮੇਰੇ ਪਤੀ ਮੇਰਾ ਮੰਨ ਜਾਵੇ। ਕਵਨ ਸੋ ਵੇਸੋ ਹਉ ਕਰੀ, ਉਹ ਕਿਹੜਾ ਵੇਸ ਕਰਾਂ ਜਿਸ ਵਕਤ ਆਵੈ ਕੰਤ, ਜਿਹੜਾ ਮੇਰਾ ਕੰਤ, ਮੇਰਾ ਖਸਮ, ਮੇਰਾ ਮਾਲਕ ਹੈ, ਮੇਰੀ ਜਿੰਦ ਦਾ ਪ੍ਰਾਹੁਣਾ, ਉਹ ਮੇਰੇ ਵੱਸ ਆ ਜਾਵੇ, ਕਿਹੜਾ ਵੇਸ ਕਰਾਂ? ਨਿਵਨ ਸੋ ਅੱਖਰ ਖਵਣ ਗੁਣ। ਫੇਰ ਸਤਿਗੁਰੂ ਜੀ ਇੱਕ ਫਾਰਮੂਲਾ ਦੱਸਦੇ ਨੇ ਸਾਨੂੰ, ਇੱਕ ਬਹੁਤ ਸੋਹਣੀ ਜੁਗਤੀ ਦੱਸਦੇ ਨੇ। ਕਹਿੰਦੇ ਹੇ ਜੀਵ ਰੂਪ ਇਸਤਰੀ, ਪਤੀ ਰੂਪ ਪਰਮਾਤਮਾ ਨੂੰ ਜੇ ਪਾਉਣਾ ਤੇ ਮਹਾਰਾਜ ਫੇਰ ਕਿਹੜਾ ਸ਼ਿੰਗਾਰ ਕਰੀਏ, ਕਿਹੜਾ ਜੰਤਰ ਮੰਤਰ ਤੰਤਰ ਹੈ? ਨਿਮਨ ਸੋ ਅੱਖਰ, ਨਿਮ ਕੇ ਰਹਿਣਾ, ਖਵਨ ਗੁਣ ਜੀ ਵਾਹਿਗੁਰੂ ਨਿਵਨ ਸੋ ਅੱਖਰ, ਨਿਵ ਕੇ ਚੱਲਣਾ, ਨਿਮਰਤਾ ਧਾਰਨ ਕਰਨੀ। ਖਵਨ ਗੁਣ, ਜੋ ਕਹਿੰਦਾ ਪਤੀ ਉਸ ਨੂੰ ਮੰਨਣਾ ਤੇ ਖਿਮਾ ਕਰਨਾ। ਜਿਹਵਾ ਮਣੀਆਂ ਮੰਤ, ਤੇ ਇਸ ਜੀਵ ਦੇ ਨਾਲ ਮਿੱਠਾ ਬੋਲਣਾ। ਇਹ ਤ੍ਰੈ ਪਹਿਨੇ ਵੇਸ ਕਰ, ਇਹ ਤਿੰਨ ਵੇਸ ਨੇ ਕਿਹੜੇ? ਨਿਵ ਕੇ ਚੱਲਣਾ, ਨਿਵਨ ਸੋ ਅੱਖਰ ਖਵਨ ਗੁਣ, ਜੋ ਕਹਿਣਾ ਉਸ ਨੂੰ ਮੰਨਣਾ, ਜਿਹਵਾ ਮਣੀਆਂ ਮੰਤ, ਤੇ ਇਹ ਜੀਵ ਦੇ ਨਾਲ ਮਿੱਠਾ ਬੋਲਣਾ। ਧਿਆਨ ਦੇਣਾ, ਪਤੀ ਤੇ ਪਤੀ ਪਤਨੀ ਦੇ ਵਿੱਚ ਵੀ ਇਹ ਗੱਲਾਂ ਜੇ ਤਿੰਨੇ ਆ ਜਾਣ, ਉਹਨਾਂ ਦੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਤੇ ਜੀਵ ਰੂਪ ਇਸਤਰੀ ਤੇ ਪਤੀ ਰੂਪ ਪਰਮੇਸ਼ਰ ਦੇ ਨਾਲ ਮਿਲਾਪ ਕਰਨ ਵਾਸਤੇ ਜੇ ਤਿੰਨੇ ਗੱਲਾਂ ਸਾਡੇ ਅੰਦਰ ਧਾਰਨ ਕਰ ਲੈਣ, ਵੀ ਨਿਮ ਕੇ ਚੱਲਣਾ, ਜੀਵ ਦੇ ਨਾਲ ਮਿੱਠਾ ਰਹਿਣਾ, ਨਿਮਰਤਾ ਦੇ ਨਾਲ ਰਹਿਣਾ, ਤੇ ਜੀਭ ਦੇ ਨਾਲ ਮਿੱਠਾ ਬੋਲਣਾ। ਇਹ ਤ੍ਰੈ ਭੈਣੇ ਵੇਸ ਕਰ, ਇਹ ਤਿੰਨੇ ਵੇਸ ਕਰ ਲੈ ਭੈਣੇ, ਤਾਂ ਬਸ ਆਵੀ ਕੰਤ, ਜਿਹੜਾ ਉਹ ਕੰਤ ਪਰਮਾਤਮਾ ਹੈ, ਜਿੰਦ ਦਾ ਪ੍ਰਾਹੁਣਾ, ਬਸ ਤੇਰੇ ਨਾਲ ਦੀ ਨਾਲ ਮੁੱਠੀ ਵਿੱਚ ਬੰਦ ਹੋ ਜਾਏਗਾ, ਤੇਰੇ ਵੱਸ ਆ ਜਾਏਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਮਤ ਹੁੰਦੀ ਹੋਏ ਇਆਣਾ, ਜੇ ਮਤ ਹੁੰਦੀ ਹੋਵੇ ਤਾਂ ਵੀ ਅਣਜਾਣ ਬਣ ਕੇ ਰਹਿਣਾ। ਤਨ ਹੁੰਦਾ ਹੋਏ ਨਿਤਾਣਾ, ਜ਼ੋਰ ਹੋਵੇ ਮਾਇਆ ਦਾ, ਡੌਲਿਆਂ ਦਾ, ਤਾਂ ਵੀ ਨਿਮਰਤਾ ਧਾਰਨੀ। ਅੰਨ ਹੁੰਦਾ ਆਪ ਮੰਡਾਏ, ਜੇ ਆਪਦੇ ਕੋਲੇ ਭੋਜਨ ਪਾਣੀ ਨਹੀਂ, ਮਾਇਆ ਨਹੀਂ, ਤੇ ਆਪਦੇ ਹਿੱਸੇ ਦੇ ਵਿੱਚੋਂ ਵੀ ਕਿਸੇ ਨੂੰ ਭੋਜਨ ਦੇ ਦੇਣਾ। ਸੋ ਐ ਕੋ ਐਸਾ ਭਗਤ ਸਦਾਏ, ਕੋਈ ਵਿਰਲੇ ਵਿਰਲੇ ਨੇ ਜਿਹੜੀਆਂ ਆਪਣੀ ਖੰਨੀ ਦੇ ਵਿੱਚੋਂ ਵੀ ਦੂਜੇ ਨੂੰ ਹਿੱਸਾ ਦੇ ਦਿੰਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਨਹੀਂ ਦੂਜਿਆਂ ਦਾ ਹੜੱਪ ਕਰਨ ਵਾਲੇ ਨਹੀਂ, ਉਹਦਾ ਸੰਸਾਰ ਦੇ ਅੰਦਰ ਨੜਿਨਵੇਂ ਪਰਸੈਂਟ ਨੜਿਨਵੇਂ ਪਰਸੈਂਟ ਨੇ। ਜਗ ਮੈਂ ਉਤਮ ਕਾਢੀਐ ਇੱਕ ਵਿਰਲੇ ਕੇਈ ਕੇਈ, ਉਹ ਵਿਰਲੇ ਵਿਰਲੇ ਨੇ ਜਿਹੜੇ ਆਪਣੇ ਪੰਜ ਪ੍ਰਸ਼ਾਦਾਂ ਦੇ ਵਿੱਚੋਂ ਵੀ ਚਾਰ ਕਿਸੇ ਨੂੰ ਦੇ ਕੇ ਤੇ ਇੱਕ ਨਾਲ ਗੁਜ਼ਾਰਾ ਕਰ ਲੈਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਫਿਰ ਬਚਨ ਸੁਣ ਲਓ, ਮਤ ਹੁੰਦੀ ਹੋਏ ਇਆਣਾ, ਇੰਨੀ ਮਤ ਹੁੰਦੀ ਹੋਵੇ ਫੇਰ ਵੀ ਨਿਮਰਤਾ ਧਾਰਨੀ। ਤਨ ਹੁੰਦਾ ਹੋਏ ਨਿਤਾਣਾ, ਇੰਨਾ ਜ਼ੋਰ ਹੋਵੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਿਮਰਤਾ ਰੱਖਣੀ। ਅੰਨ ਹੁੰਦਾ ਆ ਮਢਾਈ, ਆਪਦੇ ਕੋਲੇ ਕੁਛ ਖਾਣ ਪੀਣ ਨੂੰ ਹੈ ਨਹੀਂ ਤੇ ਫੇਰ ਵੀ ਅਗਲੇ ਦਾ ਪੇਟ ਭਰ ਦੇਣਾ। ਕੋ ਐਸਾ ਭਗਤ ਸਦਾਈ, ਕੋਈ ਵਿਰਲਾ ਹੀ ਇਹੋ ਜਿਹਾ ਸੰਸਾਰ ਦੇ ਅੰਦਰ ਹੈ। ਇੱਕ ਫਿੱਕਾ ਨਾ ਗਲਾਈ, ਇੱਕ ਦਾ ਕਿਸੇ ਨੂੰ ਫਿੱਕਾ ਨਾ ਬੋਲੀ। ਸਭਨਾ ਮੈਂ ਸੱਚਾ ਧਨੀ, ਸਾਰਿਆਂ ਦੇ ਵਿੱਚੋਂ ਬਹੁਤ ਧਨੀ ਪਰਮਾਤਮਾ ਸ਼ਾਹੂਕਾਰ ਬੈਠਾ। ਗਰੀਬ ਦਾ ਹਿਰਦਾ ਨਾ ਦਿਖਾਈ, ਅਮੀਰ ਦਾ ਵੀ ਨਾ ਦਿਖਾਈ, ਕਿਉਂਕਿ ਸਭਨਾ ਮੈਂ ਸੱਚਾ ਧਨੀ, ਸਾਰਿਆਂ ਦੇ ਵਿੱਚ ਸੱਚਾ ਧਨੀ ਉਹ ਬੈਠਾ। ਹਿਆਉ ਨ ਢਾਹੀ ਢਾ, ਹਿਆਉ ਨ ਕਹੀ ਢਾਹੀ, ਕਿਸੇ ਦਾ ਮਨ ਨਾ ਢਾਈ। ਮਾਨਕ ਸਭ ਅਮੋਲਵਾ, ਸਾਰਿਆਂ ਦੇ ਵਿੱਚ ਅਨਮੋਲਕ ਮਾਨਕ ਹੀਰੇ ਵਸਦੇ ਨੇ ਪ੍ਰਮਾਤਮਾ ਦੇ। ਸਭਨਾ ਸਭਨਾ ਮਨ ਮਾਨਕ, ਸਾਰਿਆਂ ਦਾ ਮਨ ਮਾਨਕ ਤੇ ਹੀਰੇ ਜਵਾਹਰ ਨੇ। ਸਭਨਾ ਮਨ ਮਾਨਕ ਢਾਹਨ ਮੂਲ ਮਚੰਗਵਾ, ਕਿਸੇ ਦਾ ਵੀ ਦਿਲ ਨਾ ਦਿਖਾਈ। ਜੇ ਤੋ ਪ੍ਰਿਆ ਦੀ ਸਿੱਕ, ਜੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀ ਨਜ਼ਰ ਦੇ ਵਿੱਚ ਆਉਣਾ। ਹਿਆਉ ਨ ਢਾਹੀ ਕਾਹੀ, ਕਿਸੇ ਦਾ ਵੀ ਦਿਲ ਨਾ ਦਿਖਾਈ। ਇਹ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਵਿਚਾਰ ਸੀ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।